ਹਾਂਜੀ ਸਰ, ਅੱਜ ਲੋਹੜੀ ਕੇ ਤਿਉਹਾਰ
ਹਰ ਸਾਲ ਦੀ ਤਰ੍ਹਾਂ ਲੋਹੜੀ ਦਾ ਤਿਉਹਾਰ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਵਿੱਚ ਮਨਾਇਆ ਗਿਆ। ਖਾਸ ਕਰਕੇ ਜੋ ਸਫਾਈ ਮਜ਼ਦੂਰ ਯੂਨੀਅਨ ਹੈ, ਉਹਨਾਂ ਵੱਲੋਂ ਇਹ ਪ੍ਰੋਗਰਾਮ ਕੀਤਾ ਜਾਂਦਾ ਹੈ ਔਰ ਬਹੁਤ ਹੀ ਉਤਸ਼ਾਹ ਦੇ ਨਾਲ। ਅੱਜ ਵੀ ਤੁਸੀਂ ਦੇਖੋ, ਗੀਤਾ ਪ੍ਰਧਾਨ ਜੀ, ਉਹਨਾਂ ਦੇ ਸਾਰੀ ਟੀਮ, ਰੋਣਾ ਜੀ, ਸਾਰਿਆਂ ਨੇ ਮਿਲ ਕੇ ਇਹ ਸਾਰਾ ਪ੍ਰੋਗਰਾਮ ਕੀਤਾ। ਸਾਡੇ ਮਾਨਯੋਗ ਓਮ ਪ੍ਰਕਾਸ਼ ਬੱਬਰ ਸਾਹਿਬ ਆਏ ਨੇ, ਜਲੰਧਰੋਂ ਚੰਦਨ ਗਰੇਵਾਲ ਜੀ ਆਏ ਨੇ, ਅਸ਼ੋਕ ਮਲਹੋਤਰਾ ਜੀ ਆਏ ਨੇ, ਇਹ ਸਾਰੀ ਟੀਮ ਹੈ। ਔਰ ਅਸੀਂ ਇਹੀ ਕਹਾਂਗੇ ਕਿ ਲੋਹੜੀ ਹਸੀ ਖੁਸ਼ੀ ਤੇ ਬਹੁਤ ਹੀ ਇੱਕ ਖੁਸ਼ਹਾਲੀ ਦਾ ਤਿਉਹਾਰ ਹੈ ਔਰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ ਹੈ ਔਰ ਵਧੀਆ ਤਰੀਕੇ ਦੇ ਨਾਲ ਆਪਣੀ ਸੁਸਾਇਟੀ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ। Thank you.
ਅੱਜ ਦਾ ਜਿਹੜਾ ਲੋਹੜੀ ਦਾ ਫੰਕਸ਼ਨ ਆ ਸਾਡਾ ਰਣਜੀਤ ਐਵਨਿਊ ਦੇ ਵਿੱਚ 20 ਸਾਲ ਤੋਂ ਅਸੀਂ ਮਨਾ ਰਹੇ। ਪਹਿਲਾਂ ਅਸੀਂ ਟਾਊਨ ਹਾਲ ਮਨਾ ਰਹੇ ਸੀ, ਕਾਰਪੋਰੇਸ਼ਨ ਦਾ ਦਫ਼ਤਰ ਸੀ ਉੱਥੇ ਸਾਡਾ, ਉੱਥੋਂ ਚੱਲਦਾ ਚੱਲਦਾ ਰਣਜੀਤ ਐਵਨਿਊ 'ਚ ਆ ਗਿਆ। ਅਸੀਂ ਇੱਥੇ ਹਰ ਲੋਹੜੀ ਮਨਾਈ ਦੀ ਆ ਹਰ ਸਾਲ ਦੀ ਤਰ੍ਹਾਂ। ਇਹ ਜਿਹੜਾ ਲੋਹੜੀ ਦਾ ਤਿਉਹਾਰ ਆ, ਪਹਿਲਾਂ ਲੋਕੀ ਲੋਹੜੀ ਪਾਉਂਦੇ ਸੀ ਮੁੰਡਿਆਂ ਦੀ, ਹਰ ਸੁੱਖਣਾ ਸੁੱਖਦੇ ਸੀ ਵੀ ਮੁੰਡੇ ਦੀ ਲੋਹੜੀ ਪਾਉਣੀ ਆ। ਅੱਜ ਧੀਆਂ ਦੀ ਵੀ ਲੋਹੜੀ ਪਾਉਂਦੇ ਲੋਕ। ਧੀਆਂ ਵੀ ਜਿਹੜੀਆਂ ਬਾਰਡਰਾਂ 'ਤੇ ਬੈਠੀਆਂ, ਪੁਲਿਸ 'ਚ ਹੋਈਆਂ, BSF 'ਚ ਹੋਈਆਂ, ਹਰ ਜਗ੍ਹਾ 'ਤੇ ਧੀਆਂ ਅੱਗੇ ਜਾ ਰਹੀਆਂ ਸਾਰੀਆਂ। ਇਹ ਜਿਹੜੀ ਲੋਹੜੀ ਪਾਈ ਜਾਂਦੀ ਆ, ਇਹ ਸਿਰਫ ਪਿਆਰ ਮੁਹੱਬਤ ਦੀ ਪਾਈ ਜਾਂਦੀ ਆ। ਜਿੰਨਾ ਸਾਡਾ ਸਟਾਫ, ਸਫਾਈ ਸੇਵਕ ਤੋਂ ਲੈ ਕੇ ਜੋ ਕਲਰਕ, ਇੰਸਪੈਕਟਰ, SDO ਵਗੈਰਾ, ਜਿੰਨਾ ਵੀ ਸਾਡਾ ਸਟਾਫ ਆ, ਅਸੀਂ ਪਿਆਰ ਮੁਹੱਬਤ ਦੇ ਕਰਕੇ ਹੀ ਲੋਹੜੀ ਮਨਾਉਂਦੇ ਆ ਵੀ ਸਾਰਿਆਂ ਦਾ ਪਿਆਰ ਮੁਹੱਬਤ ਅਫਸਰਸ਼ਾਹੀ ਦਾ ਵੀ ਰਵੇ ਤੇ ਸਾਡੇ ਸਾਰੇ ਮੁਲਾਜ਼ਮਾਂ ਦਾ ਵੀ ਰਵੇ, ਸਾਡਾ ਪੋਲੀਟੀਕਲ ਬੰਦਿਆਂ ਦਾ ਵੀ ਜਿਹੜਾ ਪਿਆਰ ਮੁਹੱਬਤ ਬਣਿਆ ਰਵੇ। ਅੱਜ ਮਾਨਯੋਗ ਸਾਡੇ ਔਜਲਾ ਸਾਹਿਬ ਜੀ ਆਏ ਆ, MP ਸਾਹਿਬ, ਉਹਨਾਂ ਦੇ ਨਾਲ ਸਾਡੇ ਕੁੰਵਰ ਪ੍ਰਤਾਪ ਸਿੰਘ ਜੀ MLA ਆਮ ਪਾਰਟੀ ਤੋਂ ਆਏ ਨੇ, ਸਾਡੇ ਅਨਿਲ ਜੋਸ਼ੀ ਜੀ ਸਾਡੇ ਅਕਾਲੀ ਦਲ ਤੋਂ ਆਏ ਨੇ, ਉਹ ਵੀ ਹਰ ਸਾਲ ਲੋਹੜੀ 'ਤੇ ਆਉਂਦੇ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦੀ ਸਾਰੇ ਲੀਡਰਾਂ ਦਾ। ਅਸੀਂ ਸ਼ਹਿਰ ਵਾਸੀਆਂ ਨੂੰ ਵੀ ਲੋਹੜੀ ਦੇ ਫੰਕਸ਼ਨ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਸਾਰੇ ਆਪਣੇ ਘਰਾਂ ਦੇ ਵਿੱਚ ਖੁਸ਼ੀਆਂ ਮਨਾਉਣ, ਪ੍ਰਭੂ ਦਾ ਨਾਂ ਲੈਣ ਤੇ ਸਾਰੇ ਆਨੰਦ ਮਾਣਨ। ਧੰਨਵਾਦ।
ਪ੍ਰਧਾਨ ਜੀ, ਇਹ ਇੱਕ ਲੋਹੜੀ ਦਾ ਤਿਉਹਾਰ ਹੈਗਾ, ਲੋਹੜੀ ਦੇ ਤਿਉਹਾਰ ਤੇ ਜਿਹੜੇ ਚਾਈਨਾ ਡੋਰ ਇੱਕ ਜਿਹੜੀ ਚੱਲਣ ਡਈ ਹੈ।
ਚਾਈਨਾ ਡੋਰ ਦਾ ਤੇ ਬਿਲਕੁਲ ਮੈਂ ਤੇ ਇਹੋ ਹੀ ਕਹਾਂਗਾ, ਜੇ ਨਹੀਂ ਬੱਚੇ ਮੰਨਦੇ, ਨਹੀਂ ਮਾਂ ਪਿਓ ਹਟਾਉਂਦੇ, ਤੇ ਜੋ ਉਹਨਾਂ ਨੇ ਧਾਰਾਂ ਲਾਈਆਂ ਵੀ ਇਹਨਾਂ ਦੇ ਮਾਂ ਪਿਓ ਤੇ ਪਰਚਾ ਹੋਣਾ ਚਾਹੀਦਾ, 100% ਹੋਣਾ ਚਾਹੀਦਾ। ਜਿਹਦਾ ਧੀ ਪੁੱਤਰ ਸਕੂਟਰ ਤੇ ਜਾਂਦਾ, ਜਿਹਦਾ ਗਲਾ ਵੱਢਿਆ ਜਾਂਦਾ, ਉਹਦਾ ਧੀ ਪੁੱਤਰ ਵਾਪਸ ਨਹੀਂ ਆਉਂਦਾ। ਅਸੀਂ ਤੇ ਹੱਥ ਜੋੜ ਕੇ ਬੇਨਤੀ ਕਰਨੇ ਆ, ਆਪੋ ਆਪਣੇ ਬੱਚਿਆਂ ਨੂੰ ਸਮਝਾਓ, ਚਾਈਨਾ ਡੋਰ ਜਿਹੜੀ ਆ ਨਾ, ਉਹ ਬੰਦ ਕੀਤੀ ਜਾਣੀ ਚਾਹੀਦੀ ਆ। ਧੰਨਵਾਦ।
ਪੰਜਾਬ ਪ੍ਰਧਾਨ ਮਨੋਹਰ ਬਿੱਟਾ ਜੀ, ਸਾਡੇ ਜਲੰਧਰ ਤੋਂ ਆਏ ਨੇ ਚੰਦਰ ਗਰੇਵਾਲ ਸਾਹਿਬ, ਜਿਹੜੇ ਸਾਡੇ ਚੇਅਰਮੈਨ ਨੇ ਪੰਜਾਬ ਦੇ। ਮੈਂ ਇਹਨਾਂ ਦਾ ਸਾਥੀ ਵਾਈਸ ਚੇਅਰਮੈਨ ਪੰਜਾਬ ਆ, ਵਾਈਸ ਚੇਅਰਮੈਨ ਪੰਜਾਬ ਆ। ਅਸੀਂ ਅੱਜ 21ਵੀਂ ਲੋਹੜੀ ਹੋ ਗਈ ਆ। ਪ੍ਰਧਾਨ ਬਿੱਟਾ ਜੀ ਨੇ ਜਿਉਂ ਪਕਸ਼ ਵੇਖਿਆ, ਜਿਉਂ ਇਹ ਚੀਜ਼ ਸੋਚੀ ਮਨ ਵਿੱਚ ਕਿ ਇਹ ਲੋਕਾਂ ਦੀ ਸਾਂਝੀ ਲੋਹੜੀ ਹੁੰਦੀ, ਸਾਂਝਾ ਤਿਉਹਾਰ ਹੁੰਦਾ ਵਾ, ਗਿਲਵੇ ਸ਼ਿਕਵੇ ਦੂਰ ਕਰਕੇ ਸਾਰਿਆਂ ਨੂੰ ਇੱਥੇ ਪਹੁੰਚਣਾ ਚਾਹੀਦਾ, ਉਹ ਸੱਦਾ ਵੀ ਦਿੱਤਾ ਸੀ। ਅਸੀਂ ਫਿਰ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਅਗਲੇ ਸਾਲ ਵੀ ਅਸੀਂ ਮਨਾਵਾਂਗੇ। ਅੱਜ 21ਵੀਂ ਲੋਹੜੀ ਮਨਾਈ ਆ, ਉਹ ਬਹੁਤ ਹੀ ਖੁਸ਼ੀਆਂ ਦੀ ਗੱਲ ਹੈ, ਜਿਹਦੇ ਵਿੱਚ IPS ਅਫਸਰ, DC ਸਾਹਿਬ, MLA ਸਾਹਿਬ, ਪੂਰਾ ਸਟਾਫ ਜਿੰਨਾ ਵੀ, ਔਰ ਸਾਡੇ ਸਰਪੰਚ ਸਾਹਿਬ ਬਾਊ ਕੇਵਲ ਜੀ, ਸਾਡੇ ਕਸਤੂਰੀ ਲਾਲ ਜੀ, ਸਾਡਾ ਸਮੂਹ ਸਟਾਫ ਨੇ ਸਾਡੀ ਮਦਦ ਕੀਤੀ ਬਹੁਤ, ਜਿਹੜਾ ਇੱਥੇ ਆਉਣ ਦਿੱਤੇ। ਔਰ ਅਸੀਂ ਆਪਣੀ ਯੂਨੀਅਨ ਵੱਲੋਂ ਕਰਦੇ ਹਾਂ, ਅਸੀਂ ਕਿਸੇ ਕੋਲ ਕੋਈ ਵੀ ਉਗਰਾਹੀ ਨਹੀਂ ਕਰਦੇ। ਅਸੀਂ ਸਿਰਫ ਆਪਣੀ ਓਨਲੀ ਜਿੰਨੇ ਸਾਡੇ ਮੈਂਬਰ ਸਾਹਿਬਾਨ ਨੇ, ਅਸੀਂ ਪ੍ਰਧਾਨ ਵਿਨੋਦ ਬਿੱਟਾ ਜੀ ਦੀ ਅਗਵਾਈ ਵਿੱਚ ਅਸੀਂ ਹਰ ਸਾਲ ਇਹ ਕੰਮ ਕਰਦੇ ਹਾਂ ਤੇ ਅੱਗੇ ਵੀ ਚੱਲਦਾ ਰਹੇਗਾ ਤੇ ਖੁਸ਼ੀਆਂ ਭਰਿਆ ਸਾਰਿਆਂ ਦੇ ਦਿਨ ਲਿਆਵੇ ਮਹਾਰਾਜ, ਸਭ ਦੇ ਖੁਸ਼ੀਆਂ ਭਰੀਆਂ ਆਉਣ। ਹਰ ਸਾਲ ਜਿਹੜਾ ਅੱਜ 24 ਆ, ਇਹ ਖੁਸ਼ੀਆਂ ਭਰਿਆ ਸਭ ਦੇ ਲੇਖੇ ਭਾਗੇ ਲਾਵੇ, ਸਭ ਨੂੰ ਖੁਸ਼ੀਆਂ ਦੇਵੇ ਔਰ ਆਸ ਪਹੁੰਚਾਵੇ ਮਹਾਰਾਜ ਜੀ। ਇਹੋ ਜਿਹੀ ਬੇਨਤੀ ਆ ਕਿ ਇਹਨਾਂ ਸਾਰਿਆਂ ਦਾ ਹੱਥ ਰੱਖੀਂ, ਇਹਨਾਂ ਦਾ ਆਸ਼ੀਰਵਾਦ ਦਿਓ। ਔਰ ਬੇਨਤੀ ਇਹੋ ਹੀ ਆ ਵੀ ਚਾਈਨਾ ਡੋਰ ਜਿਹੜੀ ਉਹ ਖਤਮ ਹੋਣੀ ਚਾਹੀਦੀ ਆ। ਉਹ ਬਹੁਤ ਸੋਹਣੀ ਗੱਲ ਹੈ ਜਿਹੜੇ ਸਰਕਾਰ ਨੇ ਕਿਹਾ ਵਾ। ਚਾਈਨਾ ਡੋਰ ਪੰਛੀਆਂ ਦਾ ਵੀ ਬੇੜਾ ਗਰਕ ਕਰ ਦਿੱਤਾ, ਬੱਚਿਆਂ ਦਾ ਗਲਾ ਕੱਟੇ ਜਾਂਦੇ, ਆਉਣ ਜਾਣ ਵਾਲੇ ਭੈਣ ਭਰਾਵਾਂ ਦੇ ਬਹੁਤ ਜ਼ਿਆਦਾ ਯਾਨੀ ਕਿ ਨੁਕਸਾਨ ਹੁੰਦਾ। ਚਾਈਨਾ ਡੋਰ ਤੇ ਖਾਸ ਕਰਕੇ ਜਿਹੜੀ ਇਹ ਰੋਕ ਲਗਾਈ ਆ, ਇਹ ਲੱਗੀ ਰਹਿਣੀ ਚਾਹੀਦੀ ਆ। ਔਰ ਖਾਸ ਕਰਕੇ ਆਪਣਾ ਤਿਉਹਾਰ ਆਪਣਾ ਮਨਾਓ, ਘਰ ਬੈਠ ਕੇ ਮਨਾਓ, ਖੁਸ਼ੀਆਂ ਮਨਾਓ। ਇੰਨੀਆਂ ਗੱਲਾਂ ਕਹਿੰਦਾ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਦਿੰਦੇ ਆ। ਔਰ ਕਾਰਪੋਰੇਸ਼ਨ ਦਫ਼ਤਰ ਵਿਖੇ ਜਿਹੜੀ ਸਫਾਈ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਬਿੱਟਾ ਜੀ ਔਰ ਉਹਨਾਂ ਦੀ ਟੀਮ ਵੱਲੋਂ ਲੋਹੜੀ ਹਰ ਸਾਲ ਦੀ ਮਨਾਈ ਜਾਂਦੀ ਹੈ, ਲੋਹੜੀ ਸੇਕੀ ਵੀ ਜਾਂਦੀ ਹੈ। ਔਰ ਅੱਜ ਦੇ ਦਿਨ ਲੋਕ ਖੁਸ਼ੀਆਂ ਦੇ ਨਾਲ ਨਾਰਥ ਇੰਡੀਆ 'ਚ ਖਾਸ ਕਰਕੇ ਪਤੰਗਬਾਜ਼ੀ ਵੀ ਕਰਦੇ ਨੇ। ਔਰ ਹਰ ਘਰ ਦੇ ਵਿੱਚ, ਹਰ ਛੱਤ ਦੇ ਉੱਤੇ, ਹਰ ਘਰ ਦੇ ਮਤਲਬ ਵਿਆਹਾਂ ਦੀਆਂ ਖੁਸ਼ੀਆਂ 'ਚ, ਬੱਚਿਆਂ ਦੀਆਂ ਖੁਸ਼ੀਆਂ ਦੇ ਵਿੱਚ ਲੋਹੜੀਆਂ, ਧੀਆਂ ਦੀਆਂ ਲੋਹੜੀਆਂ ਤੱਕ ਮਨਾਈਆਂ ਜਾਂਦੀਆਂ। ਮੈਂ ਬਹੁਤ ਬਹੁਤ ਵਧਾਈ ਦਿੰਦਾ। ਇੱਕ ਬੇਨਤੀ ਕਰੂੰਗਾ ਕਿ ਚਾਈਨਾ ਡੋਰ ਤੋਂ ਸਾਰੇ ਅਵਾਇਡ ਕਰੋ। ਆਪਣੀ ਇੱਥੋਂ ਦੀ ਬਣੀ ਜਿਹੜੀ ਗੱਟੂ ਡੋਰ ਹੈ, ਜਿਹੜੀ ਧਾਗੇ ਵਾਲੀ ਡੋਰ ਹੈ, ਉਹਨੂੰ ਯੂਜ਼ ਕਰੋ, ਕਿਉਂਕਿ ਚਾਈਨਾ ਡੋਰ ਬਹੁਤ ਘਾਤਕ ਹੈ। ਬਹੁਤ ਜ਼ਿਆਦੀਆਂ ਮੌਤਾਂ ਹੁੰਦੀਆਂ ਨੇ ਜਾਨਵਰਾਂ ਦੀਆਂ ਵੀ ਔਰ ਇਨਸਾਨ ਦੀਆਂ ਵੀ। ਸੋ ਜਿੱਥੇ ਪ੍ਰਸ਼ਾਸਨ ਜ਼ਿੰਮੇਵਾਰੀ ਨਿਭਾਏਗਾ, ਉੱਥੇ ਸਾਡੀ ਖੁਦ ਦੀ ਜ਼ਿੰਮੇਵਾਰੀ ਬਣਦੀ ਕਿ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਨਾ ਲੈ ਕੇ।
ਲਓ ਜੀ, ਇੱਕ ਫੇਰ ਤੁਹਾਡੇ ਤੋਂ ਸਾਡੇ ਸ਼ੈਲ ਛਬੀਲੇ ਗੱਭਰੂ।
ਬੰਦੇ ਗੱਟੂ ਜਿਹੜੇ ਫੜੇ ਜਾਂਦੇ
ਸੋ ਸਟੇਜ ਤੇ ਮੈਂ ਸੱਦਾ ਦੇਣ ਜਾ ਰਿਹਾ।
ਸਖਤ ਸਖਤ ਸਜ਼ਾ ਹੋਣੀ ਚਾਹੀਦੀ। ਮੈਂ ਸਰਕਾਰ ਨੂੰ ਕਹੂੰਗਾ, ਸਖਤ ਕਾਨੂੰਨ ਪਾਸ ਕਰੋ।
ਨੌ।